ਬਿਆਨ ਕਰਕੇ ਭਾਜੀ ਵੈਸੇ ਤਾਂ ਨਹੀਂ ਦੱਸੀ ਜਾਂਦੀ, ਕਰਕੇ ਦਿਖਾਈ ਜਾਂਦੀ ਮਿਹਨਤ।
ਕਰਕੇ ਦਿਖਾਈ ਜਾਂਦੀ।
ਹਾਂਜੀ, ਮਿਹਨਤ ਕਰਾਂਗੇ ਤਾਂ ਹੀ ਪਤਾ ਲੱਗਦਾ ਵਾ, ਇਦਾਂ ਨਹੀਂ ਪਤਾ ਲੱਗਦਾ।
ਭਾਜੀ, ਕਦੇ ਐਵੇਂ ਵੀ ਹੁੰਦਾ ਵੀ ਸਵਿਗੀ ਵੇਲੇ ਵੀ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਨਾ ਰੋਟੀ ਆਪਣੇ ਹੱਥਾਂ 'ਚ ਹੁੰਦੀ ਜ਼ਰੂਰ ਆ, ਆਪਣੇ ਕੋਲ ਵੀ ਹੁੰਦੀ ਆ ਤੇ ਪਰ ਖਾਈ ਨਹੀਂ ਜਾਂਦੀ।
ਹਾਂਜੀ ਬੜੀ ਮਤਲਬ ਹੁੰਦਾ ਸਾ ਫੀਲ ਹੁੰਦਾ ਜੀ ਕਿ ਆਪਾਂ ਸਾਰਿਆਂ ਨੂੰ ਖਵਾਉਂਦੇ ਰਹਿੰਦੇ, ਸਾਡੇ ਕੋਲ ਆਪਣਾ ਟਾਈਮ ਨਹੀਂ ਲੱਗਦਾ ਰੋਟੀ ਖਾਣ ਦਾ। ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਖਰਾਬ ਆ ਤੇ ਨਸ਼ੇੜੀਆਂ ਨੂੰ ਤਾਂ ਹੁੰਦਾ ਹੀ ਆ ਕਿ ਬੰਦਿਆਂ ਕੋਲ ਦੋ ਤਿੰਨ ਪੈਸੇ ਹੁੰਦੇ ਨੇ, ਹਜ਼ਾਰ ਦੋ ਹਜ਼ਾਰ ਹੁੰਦਾ ਵਾ, ਕਿ ਉਹਨਾਂ ਨੂੰ ਤਾਂ ਹਜ਼ਾਰ ਦੋ ਹਜ਼ਾਰ 'ਚ ਹੀ ਸਰ ਜਾਂਦਾ ਵਾ, ਪਰ ਦੂਜੇ ਬੰਦੇ ਦੀ ਮਿਹਨਤ ਖਰਾਬ ਕਰ ਦਿੰਦੇ ਨਾ, ਨਾਲ ਮਾਰ ਵੀ ਜਾਂਦੇ ਨੇ, ਨਾਲ ਪੈਸੇ ਖੋਹ ਲੈਂਦੇ ਆ। ਤੇ ਜੋਬ ਮੈਨੂੰ ਮਿਲੀ ਨਹੀਂ ਕਿਤੇ, ਤੇ ਉੱਦਾਂ ਨੋਰਮਲ ਤਾਂ ਕਿਤੇ ਮਿਲ ਜਾਂਦੀਆਂ ਨੇ, ਦਸ ਬਾਰਾਂ ਹਜ਼ਾਰ ਤੱਕ ਤਾਂ ਮਿਲ ਹੀ ਜਾਂਦੀਆਂ ਨੇ, ਪਰ ਆਪਾਂ ਨੂੰ ਦਸ ਬਾਰਾਂ ਹਜ਼ਾਰ ਹੈਗਾ ਕਿ ਜ਼ਿਆਦਾ ਪੈਸੇ।
ਪਰ ਇੰਡੀਆ 'ਚ ਵੈਲਿਊ ਪੈ ਸਕਦੀ ਆ?
ਵੈਲਿਊ ਭਾਈ ਬੰਦਾ ਪਾਉਣ ਵਾਲਾ ਹੋਣਾ ਚਾਹੀਦਾ, ਪੈ ਜਾਂਦੀ ਹੈ। ਹਾਂਜੀ। ਮੰਮੀ ਦਾ ਫੋਨ ਆ ਜਾਂਦਾ ਨਾਲ ਹੀ, ਦਸ ਸਾਢੇ ਦਸ ਵਜੇ ਆ ਜਾਂਦਾ ਹੁੰਦਾ। ਮੈਂ ਗਿਆਰਾਂ ਵਜੇ I D ਬੰਦ ਕਰ ਦਿੰਦੀ ਤੇ ਗਿਆਰਾਂ ਵਜੇ ਤੱਕ ਮਤਲਬ ਮੈਂ ਆ ਜਾਂਦਾ ਹੁੰਦਾ ਘਰੇ। ਕਈ ਵਾਰ ਲੇਟ ਹੋ ਜਾਂਦਾ, ਫਿਰ ਫੋਨ ਤਾਂ ਆਉਂਦਾ ਹੀ ਆਉਂਦਾ ਕਿ ਆਇਆ ਹੈ ਨਾ, ਕਿੱਥੇ ਰਹਿ ਗਿਆ। ਭਾਈ ਕੰਮ ਤਾਂ ਆਪਾਂ ਪਹਿਲ ਪਹਿਲ ਦੇ ਪਹਿਲੀ ਗੱਲ ਤਾਂ, ਕਿਉਂਕਿ ਹੁਣ ਆਪਾਂ ਇੱਥੇ ਕੰਮ ਕਰਦੇ ਹਾਂ, ਇਹਦੇ ਨਾਲ ਹੀ ਆਪਣਾ ਘਰ ਚੱਲਦਾ। ਜੋ ਵੀ ਮਤਲਬ ਆਪਾਂ ਕੰਮ ਕਰ ਰਹੇ ਹਾਂ, ਕੱਪੜੇ ਲੈਣੇ, ਕੁਛ ਵੀ ਘਰ ਦਾ ਰਾਸ਼ਨ ਜਾਂ ਘਰ ਬਣਵਾ ਰਹੇ ਹਾਂ, ਇੱਧਰੋਂ ਹੀ ਪੈਸੇ ਕਮਾ ਰਹੇ ਹਾਂ।
ਟੀਚਰਾਂ ਹੁੰਦੀਆਂ ਨੇ ਯਾਰ, ਤੂੰ ਤਾਂ ਸਵਿਗੀ ਲਾਉਂਦਾ ਹੈ, ਕੀ ਕਰਦਾ?
ਹਾਂਜੀ, ਟੀਚਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਲੋਕਾਂ ਨੂੰ ਤਾਂ ਕੰਮ ਆਉਣਾ, ਕੋਈ ਚੱਕਰ ਨਹੀਂ।
ਜਿੱਦਣ ਕਹਿੰਦੇ ਲੱਖ ਰੁਪਏ ਕਮਾ ਲਿਆ ਨਾ, ਫਿਰ ਟੀਚਰਾਂ ਕਰਨੇ ਹੱਥ।
ਲੋਕਾਂ ਨੇ ਤਾਂ ਲਾ ਵੀ ਨਹੀਂ ਹਟਣਾ, ਭਾਵੇਂ ਦਸ ਲੱਖ ਕਮਾ ਲਈਏ।
ਤਾਂ
ਹਾਂਜੀ।
ਕਈ ਰਿਸ਼ਤੇਦਾਰ ਹੁੰਦੇ ਨੇ ਵੀ ਤੁਹਾਡਾ ਮੁੰਡਾ ਕੀ ਕਰ ਰਿਹਾ, ਕੀ ਕਰੂਗਾ, ਹਨਾ? ਇੱਕ ਕੰਮ ਹੁੰਦਾ ਸਵਿਗੀ ਦਾ, ਕੰਮ ਹੁੰਦਾ ਕੋਈ, ਸਵਿਗੀ ਕਰਾ ਰਿਹਾ, ਨੌਕਰੀ ਲਵਾ ਲਵਾ।
ਹਾਂਜੀ।
ਇਦਾਂ ਦੀ ਬੜੀ ਚੀਜ਼ਾਂ ਸੁਣਨ ਨੂੰ ਮਿਲਦੀਆਂ।
ਮਿਲਦੀਆਂ ਨੇ ਕਿ ਉਹਨਾਂ ਨੇ ਪੁੱਛ ਲਿਆ ਕਿ ਤੂੰ ਕੀ ਕਰਦਾ? ਮੈਂ ਕਿਹਾ ਜੀ ਮੈਂ ਸਵਿਗੀ ਦਾ ਕੰਮ ਕਰਦਾ। ਤੇ ਉਹਨਾਂ ਨੇ ਇੱਦਾਂ ਕਿਹਾ ਕਿ ਕੋਈ ਹੋਰ ਕੰਮ ਨਹੀਂ ਲੱਭਿਆ ਤੈਨੂੰ? ਤੇ ਫਿਰ ਥੋੜ੍ਹਾ ਹੁੰਦਾ ਫੀਲ ਤਾਂ ਹੁੰਦਾ ਵਾ, ਤੇ ਪਰ ਫਿਰ ਇਹ ਸੋਚ ਲਈਦਾ ਕਿ ਆਪਾਂ ਕਿਹੜਾ ਵਿਹਲੇ ਬੈਠੇ ਜਾਂ ਨਸ਼ੇ ਕਰਦੇ ਹਾਂ, ਜੇ ਕਿਤੇ ਨਹੀਂ ਕੰਮ ਸੈੱਟ ਹੋਇਆ ਚਲੋ ਇੱਧਰ ਕਰ ਕਰਨਾ ਟਾਈਮ, ਪਰ ਵਿਹਲੇ ਤਾਂ ਨਹੀਂ ਬੈਠੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਤੁਹਾਡਾ ਆਪਣਾ ਹਰਜੋਤ ਸਿੰਘ। ਸੋ ਅੱਜ ਅਸੀਂ ਗੱਲਬਾਤ ਕਰਾਉਣ ਜਾ ਰਹੇ ਹਾਂ ਜੀ ਸਿਤਾਰੇ ਦੇ ਨਾਲ ਜੋ ਸਾਡੇ ਨਾਲ ਮੌਜੂਦ ਨੇ। ਆਓ ਫਿਰ ਗੱਲਬਾਤ ਕਰਾਉਂਦੇ ਹਾਂ ਸਾਹਿਲ mehra ਦੇ ਨਾਲ। ਸਤਿ ਸ਼੍ਰੀ ਅਕਾਲ ਸਾਹਿਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ?
ਵਧੀਆ ਵਧੀਆ, ਤੁਸੀਂ ਦੱਸੋ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਦੱਸਦਾ ਸਾਹਿਲ ਕੌਣ ਹੈ। ਸਾਹਿਲ ਨੇ ਇੱਕ ਟਾਰਗੇਟ ਲੈ ਕੇ ਚੱਲ ਰਿਹਾ ਹੈ, ਸਵਿਗੀ ਤੋਂ ਸੌ ਦਿਨਾਂ ਦੇ ਵਿੱਚ ਲੱਖ ਰੁਪਇਆ ਕਮਾਏਗਾ ਸਾਹਿਲ। ਸਾਹਿਲ, ਇਹ ਲੱਖ ਰੁਪਏ ਵਾਲਾ ਸਵਿਗੀ ਤੋਂ, ਅੱਜ ਕੱਲ੍ਹ ਬੇਰੋਜ਼ਗਾਰੀ ਇੰਨੀ ਵੱਧ ਗਈ ਹੈ, ਹੈਨਾ, ਤੇ ਤੁਸੀਂ ਕਿਵੇਂ ਲੱਖ ਰੁਪਇਆ ਕਮਾ ਲਓਗੇ?
ਬਸ ਮਿਹਨਤ ਕਰਕੇ ਭਾਜੀ।
ਹੋ ਜਾਂਦਾ ਯਾਰ swiggy ਤੋਂ ਲੱਖ ਰੁਪਇਆ ਬੰਦਾ ਕਮਾ ਲੈਂਦਾ ਆ?
ਹਾਂਜੀ, ਮਿਹਨਤ ਪਰ ਫੁੱਲ ਡੇ ਕਰਨਾ ਪੈਂਦਾ ਕੰਮ ਤਾਂ ਹੋਊਗਾ।
ਫੁੱਲ ਡੇ ਕਰਨਾ ਪੈਂਦਾ ਹੈ।
ਹਾਂਜੀ, ਮਿਹਨਤ ਵੀ ਕਰਨੀ ਪੈਂਦੀ ਹੈ, ਇੱਦਾਂ ਨਹੀਂ।
ਤੁਸੀਂ ਕਿੰਨੀ ਦੇਰ ਮਿਹਨਤ ਕਰਦੇ ਹੋ ਹਨਾ, ਵੀ ਕਿਵੇਂ ਦੀ ਮਿਹਨਤ, ਮਤਲਬ ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਨਾ ਬਹੁਤ ਬੰਦੇ ਹੁੰਦੇ ਨੇ, ਕਹਿ ਤਾਂ ਦਿੰਦੇ ਆ ਬਈ ਮਿਹਨਤ ਬਹੁਤ ਲੱਗਦੀ ਹੈ, ਅੰਦਰੋਂ ਕੀ ਪਤਾ ਹੈ ਨਾ ਵੀ ਬੰਦੇ ਨੂੰ ਵੀ ਪਤਾ ਨਹੀਂ ਕੀ ਕਰੀ ਜਾਂਦਾ ਹੁੰਦਾ ਹੈ ਨਾ, ਵੀ ਦੱਸਦਾ ਨਹੀਂ ਹਰ ਕੋਈ, ਕਹਿੰਦਾ ਵੀ ਮੈਂ ਮਿਹਨਤ ਕੀਤੀ ਹੈ, ਮੈਂ ਮਿਹਨਤ ਕੀਤੀ ਹੈ।
ਹਾਂਜੀ। ਹੂੰ।
ਕੀ ਬਿਆਨ ਕਰਕੇ ਮਿਹਨਤ ਦੱਸੀ ਜਾਂਦੀ ਹੈ?
ਬਿਆਨ ਕਰਕੇ ਭਾਜੀ ਵੈਸੇ ਤਾਂ ਨਹੀਂ ਦੱਸੀ ਜਾਂਦੀ, ਕਰਕੇ ਦਿਖਾਈ ਜਾਂਦੀ ਮਿਹਨਤ।
ਹੂੰ ਕਰਕੇ ਦਿਖਾਈ ਜਾਂਦੀ ਹੈ।
ਹਾਂਜੀ, ਮਿਹਨਤ ਕਰਾਂਗੇ ਤਾਂ ਹੀ ਪਤਾ ਲੱਗਦਾ ਵਾ, ਇੱਦਾਂ ਨਹੀਂ ਪਤਾ ਲੱਗਦਾ।
ਸਾਹਿਲ, ਤੁਸੀਂ swiggy ਕਰ ਰਹੇ ਹੋ ਨਾ?
ਹਾਂਜੀ।
swiggy ਵਾਲਾ ਦਿਮਾਗ 'ਚ ਖਿਆਲ ਕਿੱਥੋਂ ਆਇਆ ਪਹਿਲਾਂ ਤਾਂ?
swiggy ਤਾਂ ਭਾਜੀ ਮੈਂ ਚਾਰ ਕੁ ਸਾਲ ਤੋਂ ਹੋ ਗਿਆ ਲੱਗਿਆ ਹੋਇਆ ਵਾਂ। ਪਹਿਲਾਂ ਮੈਂ ਪਾਰਟ ਟਾਈਮ ਹੀ ਕਰਦਾ ਹੁੰਦਾ ਸੀਗਾ ਇਹ ਕੰਮ।
ਹੂੰ
ਉਹ ਵੀ ਇਹਦਾ ਖਿਆਲ ਤਾਂ ਆਇਆ, ਇਹਦੇ ਵਿੱਚ ਨਾ ਆਪਾਂ ਪਾਰਟ ਟਾਈਮ ਵੀ ਕਰ ਸਕਦੇ ਹਾਂ, ਫੁੱਲ ਟਾਈਮ ਵੀ ਕਰ ਸਕਦੇ ਹਾਂ, ਮਤਲਬ ਜਦੋਂ ਵੀ ਆਪਣਾ ਦਿਲ ਕਰਦਾ ਆਪਾਂ ਉਦੋਂ ਕੰਮ ਕਰ ਸਕਦੇ ਹਾਂ।
ਹੂੰ
ਅਤੇ ਮੈਨੂੰ ਸੀਗਾ ਕਿ ਮੈਂ ਸਲੂਨ ਦਾ ਕੰਮ ਸਿੱਖਾਂ, ਅਤੇ ਮੈਨੂੰ ਸੀਗਾ ਕਿ ਪੈਸੇ ਤਾਂ ਮੇਰੇ ਕੋਲ ਹੈ ਨਹੀਂ ਗੇ, ਕਿਉਂਕਿ ਘਰੇ ਅਸੀਂ ਠੀਕ ਠਾਕ ਆ ਨਾ।
ਹੂੰ
ਅਤੇ ਮੈਨੂੰ ਇਹ ਸੀਗਾ ਕਿ ਮੈਂ ਇੱਧਰ ਪਾਰਟ ਟਾਈਮ ਕੰਮ ਲੱਗ ਜੂੰਗਾ ਅਤੇ ਦੋ ਪੈਸੇ ਜੋੜੂੰਗਾ ਅਤੇ ਉਹ ਪੈਸੇ ਫਿਰ ਉੱਧਰ ਇਨਵੈਸਟ ਕਰਕੇ ਕੰਮ ਸਿੱਖ ਲੂੰਗਾ।
ਭਾਜੀ ਮੈਂ ਇੱਕ ਗੱਲ ਪੁੱਛਦਾ, ਤੁਸੀਂ ਚਾਰ ਸਾਲ ਹੋ ਗਏ swiggy ਤੋਂ ਹੈ ਨਾ?
ਹਾਂਜੀ।
ਚਾਰ ਸਾਲ ਦੇ ਵਿੱਚ ਸੋਚਿਆ ਹੀ ਸੌ ਦਿਨਾਂ 'ਚ ਲੱਖ ਰੁਪਇਆ ਹੋ ਗਿਆ ਸੀਗਾ?
ਨਹੀਂ, ਉਦੋਂ ਨਹੀਂ ਸੋਚਿਆ ਸੀਗਾ, ਇਹ ਤਾਂ ਹੁਣ ਅਚਾਨਕ ਹੀ ਸੋਚਿਆ ਜੀ।
ਅਚਾਨਕ ਕਿਵੇਂ ਖਿਆਲ ਆਇਆ? ਮਤਲਬ ਕੀ ਸੋਚਿਆ ਵੀ ਸੌ ਦਿਨਾਂ 'ਚ ਯਾਰ ਲੱਖ ਰੁਪਇਆ ਕਰਨਾ ਹੀ ਕਰਨਾ ਹੈ, ਕਿਵੇਂ? ਮਤਲਬ ਮੇਰੇ ਮਾਈਂਡ 'ਚ ਆਉਂਦਾ ਨਹੀਂ ਨਾ, ਹੁਣ ਅਸੀਂ ਵੀ ਬੈਠੇ ਹਾਂ, ਜੌਬ 'ਤੇ ਬੈਠੇ ਹਾਂ, ਸਾਡੇ ਮਾਈਂਡ 'ਚ ਨਹੀਂ ਆਉਂਦਾ ਵੀ ਯਾਰ ਅਸੀਂ ਇਹ ਚੀਜ਼ ਕਰਨੀ ਆ, ਅਸੀਂ ਡੇਢ ਲੱਖ ਰੁਪਇਆ ਲੈਣਾ ਮਹੀਨਾ, ਅਸੀਂ ਵੀ ਜੇ ਸੋਚ ਕੇ ਚੱਲੀਏ।
ਹਾਂਜੀ ਹਾਂਜੀ। ਹਾਂਜੀ, ਇਹ ਤਾਂ ਹੈ ਭਾਜੀ। ਮੈਨੂੰ ਨਾ ਮੇਰਾ ਜਿੱਦਾਂ ਦੋਸਤ ਨਾਲ ਕੰਮ ਕਰਦੇ ਨੇ, ਉਹਨੇ ਮੈਨੂੰ ਵੀਡੀਓ ਭੇਜੀ ਸੀਗੀ, ਕਹਿੰਦਾ ਕਿ ਇੱਦਾਂ ਇੱਦਾਂ ਆਹ ਚੀਜ਼ ਆ, ਅਤੇ ਮੈਂ ਕਿਹਾ ਚਲੋ ਆਪਾਂ ਵੀ ਦੇਖਦੇ ਹਾਂ ਟਰਾਈ ਕਰਕੇ।
ਹੂੰ ਹੂੰ
ਉਹ ਕਹਿੰਦਾ ਮੈਂ ਕਰਨਾ ਕੰਮ ਇਹ, ਮਤਲਬ ਚੈਲੰਜ ਵਾਲਾ। ਅਤੇ ਆਈਡੀਆ ਮਤਲਬ ਮੇਰੇ ਕੋਲ ਨਹੀਂ ਸੀਗਾ, ਆਈਡੀਆ ਮੈਨੂੰ ਮੇਰੇ ਦੋਸਤ ਤੋਂ ਹੀ ਆਇਆ ਵਾ।
ਹੂੰ ਹੂੰ
ਅਤੇ ਪਰ ਆਈਡੀਆ ਪੂਰਾ ਕਰਨ ਲਈ ਇਹ ਵੀ ਮਤਲਬ ਮਿਹਨਤ ਕਰਨੀ ਪੈਂਦੀ ਹੈ ਨਾ, ਕਿ ਸੋਚਣਾ ਪੈਂਦਾ ਕਿ ਆਪਣੇ ਤੋਂ ਹੋਊਗਾ ਜਾਂ ਨਹੀਂ ਹੋਊਗਾ। ਅਤੇ ਆਪਾਂ ਮਹੀਨਾ ਸੋਚਿਆ ਪਹਿਲਾਂ, ਮੈਂ ਵੀਡੀਓ ਬਣਾਈਆਂ ਤਿੰਨ ਚਾਰ, ਅਤੇ ਵੀਡੀਓ ਆਪਾਂ ਪਾਈਆਂ ਨਹੀਂ।
ਹੂੰ
ਫਿਰ ਮੈਂ ਕਿਹਾ ਚੱਲ ਦੇਖਦੇ ਹਾਂ, ਫਿਰ ਮੈਂ ਔਖੇ ਸੌਖੇ ਵੀਡੀਓ ਅਪਲੋਡ ਕਰਤੀ, ਕਿਉਂਕਿ ਉਹਦੇ ਵਿੱਚ ਇੱਦਾਂ ਸੀਗਾ ਜੇ ਇੱਕ ਵਾਰ ਵੀਡੀਓ ਪਾਤੀ ਫਿਰ ਜੇ ਡਿਲੀਟ ਕਰਾਂਗੇ ਫਿਰ ਤਾਂ ਬੇਇੱਜ਼ਤੀ ਵਾਲਾ ਕੰਮ ਆ।
ਹੂੰ
ਅਤੇ ਫਿਰ ਮਤਲਬ ਸੋਚ ਸਮਝ ਕੇ ਹੀ ਹੁੰਦੀ ਹੈ ਇਹ ਚੀਜ਼। ਅਤੇ ਫਿਰ ਮੈਂ ਕਿਹਾ ਚਲੋ ਹੁਣ ਜੇ ਹਿੰਮਤ ਕੀਤੀ ਆ ਅਤੇ ਹਿੰਮਤ ਕਰਕੇ ਵੀਡੀਓ ਪਾ ਤਾਂ ਦਿੱਤੀ ਆ, ਹੁਣ ਸੌ ਦਿਨ ਔਖੇ ਸੌਖੇ ਕਰਨੇ ਹੀ ਕਰਨੇ ਆ।
ਭਾਜੀ ਕਿੰਨੇ ਦਿਨ ਹੋ ਗਏ ਹੁਣ?
ਹੁਣ ਭਾਜੀ ਸੱਤਰ ਦਿਨ ਹੋ ਗਏ ਨੇ ਆਪਣੇ, ਇੱਕ ਮਹੀਨਾ ਹਜੇ ਪਿਆ ਪੂਰਾ।
ਹੂੰ ਸੱਤਰ ਦਿਨ 'ਚ ਕਿੰਨੀ ਇਨਕਮ ਹੋ ਗਈ ਤੁਹਾਡੀ?
ਭਾਜੀ ਕੈਲਕੂਲੇਟ ਵੈਸੇ ਮੈਂ ਪ੍ਰੋਪਰ ਨਹੀਂ ਕੀਤਾ ਹਜੇ ਅੱਧੇ ਇੱਕ ਦਿਨਾਂ ਦਾ, ਪਰ ਆਪਣੇ ਸੈਵਨਟੀ ਨਾਈਨ ਥਾਊਸੈਂਡ।
ਹੋ ਗਈ।
ਹਾਂਜੀ।
ਭਾਜੀ ਇੱਕ ਦਿਨ ਦੀ ਤੁਹਾਡੀ ਕੋਸਟ ਕਿੰਨੀ ਹੁੰਦੀ ਹੈ, ਮਤਲਬ ਕਿੰਨੇ ਕਮਾ ਲੈਂਦੇ ਹੋ ਇੱਕ ਦਿਨ 'ਚ?
ਭਾਜੀ ਇਹਦੇ ਕੋਸਟ ਪੂਰੀ ਪ੍ਰੋਪਰ ਨਹੀਂ ਹੁੰਦੀ, ਰੋਜ਼ ਦੀ ਫਾਈਨਲ ਨਹੀਂ ਹੁੰਦੀ ਕਿ ਪੱਕੀ ਇੰਨੀ ਇੰਨੀ ਆ।
ਹੂੰ
ਕਦੇ ਕਦੇ ਆਪਣਾ ਚਾਰ ਸੌ ਦਾ ਵੀ ਕੰਮ ਹੋ ਜਾਂਦਾ ਜੀ। ਜਿੱਦਾਂ ਆਪਾਂ ਨੂੰ ਘਰੇ ਹੁਣ ਘਰ ਦਾ ਕੰਮ ਕਰਾ ਰਹੇ ਹਾਂ, ਮਿਸਤਰੀ ਲੱਗੇ ਹੋਣਗੇ ਅਤੇ ਫਿਰ ਮੈਨੂੰ ਘਰੇ ਰੁਕਣਾ ਪੈਂਦਾ ਜੀ, ਕਿਉਂਕਿ ਮੰਮੀ ਨੇ ਘਰੇ ਅਤੇ ਕੋਈ ਸਮਾਨ ਲੈ ਕੇ ਆਉਣਾ ਹੋਵੇ ਜਾਂ ਮਿਸਤਰੀਆਂ ਨੂੰ ਪਾਣੀ ਦੇਣਾ ਹੋਵੇ ਹੈ ਨਾ, ਜਾਂ ਕੋਈ ਵੀ ਸਮਾਨ ਦੇਣਾ ਹੋਵੇ ਜਾਂ ਬਾਹਰੋਂ ਲਿਆਉਣਾ ਹੋਵੇ, ਤਾਂ ਫਿਰ ਮੈਨੂੰ ਘਰੇ ਰੁਕਣਾ ਪੈਂਦਾ ਜੀ।
ਹੂੰ ਜੇ ਬੰਦਾ ਫੁੱਲ ਡੇ ਦੇ swiggy ਨੂੰ ਕਿੰਨੇ ਕਿੰਨੇ ਅਰਨ ਕਰ ਸਕਦਾ swiggy ਤੋਂ?
ਭਾਅ ਜੀ ਫੁੱਲ ਡੇ ਦੇ ਵਿੱਚ ਦੇਖੋ, ਮੈਂ ਲੁਧਿਆਣੇ ਦੀ ਗੱਲ ਕਰਾਂ ਤਾਂ ਬੰਦਾ ਕਰ ਲੈਂਦਾ ਹਜ਼ਾਰ ਦਾ ਕੰਮ ਕਰ ਲੈਂਦਾ, ਪੰਦਰਾਂ ਸੌ ਦਾ, ਕਈ ਵਾਰ ਸੰਡੇ ਵਾਲੇ ਦਿਨ ਪੰਦਰਾਂ ਸੌ ਵੀ ਕਰ ਸਕਦਾ ਜੀ।
ਹੂੰ
ਬਾਕੀ ਬੰਦਿਆਂ ਉੱਤੇ ਹੁੰਦਾ ਜੀ, ਜੇ ਤਾਂ ਮਿਹਨਤ ਕਰਦੇ ਨੇ, ਹੁਣ ਜੇ ਔਡਰ ਪੈ ਗਿਆ ਤਾਂ ਨਾਲੋਂ ਨਾਲ ਮਿਹਨਤ ਕਰਦਾ ਰਹੇ ਤਾਂ ਵਧੀਆ ਵਾ, ਜੇ ਫਰੀ ਬੈਠਾ ਰਹੂਗਾ ਫਿਰ ਕੰਮ ਨਹੀਂ ਸਹੀ ਹੁੰਦਾ ਜੀ।
ਹੂੰ ਫਿਰ ਕੰਮ ਨਹੀਂ ਸਹੀ ਹੁੰਦੇ।
ਹਾਂਜੀ, ਫਿਰ ਜਿੱਦਾਂ ਹੁਣ ਦੇਖੋ ਤੁਹਾਨੂੰ ਔਡਰ ਪੈ ਗਿਆ ਜੀ, ਤੁਸੀਂ ਹੁਣ ਬੈਠੇ ਰਹੋਗੇ ਕਿਤੇ ਬਾਹਰ, ਤੁਸੀਂ ਕਹੋਗੇ ਚਲੋ ਦਸ ਮਿੰਟ ਤੱਕ ਚੱਲ ਜਾਂਗੇ, ਉਦੋਂ ਫਿਰ ਉਹਦਾ ਟਾਈਮ ਵੇਸਟ ਹੋ ਜਾਂਦਾ ਜੀ।
ਭਾਜੀ, ਕਦੇ ਐਵੇਂ ਵੀ ਹੁੰਦਾ ਵੀ swiggy ਵੇਲੇ ਵੀ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ? ਕਿਉਂਕਿ ਨਾ ਅ, ਰੋਟੀ ਆਪਣੇ ਹੱਥਾਂ 'ਚ ਹੁੰਦੀ ਜ਼ਰੂਰ ਆ, ਆਪਣੇ ਕੋਲ ਵੀ ਹੁੰਦੀ ਆ ਤੇ ਪਰ ਖਾਈ ਨਹੀਂ ਜਾਂਦੀ।
ਹਾਂਜੀ ਹਾਂਜੀ। ਇਹ ਤਾਂ ਗੱਲ ਭਾਜੀ ਬੜੀ ਮਤਲਬ ਹੁੰਦਾ, ਸਾਨੂੰ ਫੀਲ ਹੁੰਦਾ ਜੀ ਕਿ ਆਪਾਂ ਸਾਰਿਆਂ ਨੂੰ ਖਵਾਉਂਦੇ ਰਹਿੰਦੇ, ਸਾਡੇ ਕੋਲ ਆਪਣਾ ਟਾਈਮ ਹੀ ਨਹੀਂ ਲੱਗਦਾ ਰੋਟੀ ਖਾਣ ਦਾ।
ਹੂੰ ਆਪਣਾ ਟਾਈਮ ਨਹੀਂ ਲੱਗਦਾ।
ਹਾਂਜੀ।
ਭਾਜੀ, ਇੱਕ ਤਾਂ ਨਾ ਕਦੇ ਕਦੇ ਆਰਡਰ ਵੀ ਕੈਂਸਲ ਹੋਇਆ ਹੋਏਗਾ, ਉਸ ਟਾਈਮ ਨਜ਼ਾਰੇ ਹੁੰਦੇ ਨੇ ਪੂਰੇ?
ਹਾਂਜੀ, ਔਡਰ ਕੈਂਸਲ ਹੁੰਦੇ। ਨਜ਼ਾਰੇ ਤਾਂ ਭਾਜੀ ਹੁਣ ਨਹੀਂ ਹੁੰਦੇ, ਪਹਿਲਾਂ ਹੁੰਦੇ ਸੀ ਨਜ਼ਾਰੇ।
ਹਾਂ, ਕਿਉਂ ਹੁਣ ਕਿਉਂ ਨਹੀਂ ਹੁੰਦੇ?
ਕਿਉਂਕਿ ਭਾਜੀ ਇਹਦੇ ਵਿੱਚ ਨਾ ਐਵੇਂ ਕਹਾਂ, ਕਈ ਮੁੰਡੇ ਦਾ ਨਜਾਇਜ਼ ਫਾਇਦਾ ਵੀ ਚੱਕ ਲੈਂਦੇ ਨੇ, ਕਿਉਂਕਿ ਉਹ ਕੈਂਸਲ ਕਰਾ ਕਰੂ ਲੈਂਦੇ ਹੁੰਦੇ ਕਿ ਆਪਾਂ ਖਾਵਾਂਗੇ ਹੈ ਨਾ, ਅਤੇ ਹੁਣ ਕੰਪਨੀ ਫਿਰ ਅੱਗੋਂ ਕੰਪਨੀ ਦਾ ਤਾਂ ਨੁਕਸਾਨ ਹੀ ਹੁੰਦਾ ਇਹਦੇ ਨਾਲ।
ਹੂੰ
ਅਤੇ ਕੰਪਨੀ ਨੇ ਫਿਰ ਹੁਣ ਸਕੀਮ ਕਰਤੀ ਆ ਕਿ ਜੇ ਔਡਰ ਕੈਂਸਲ ਹੋਊਗਾ ਉਹ ਰਿਟਰਨ ਜਾਊਗਾ ਦੁਕਾਨ 'ਤੇ, ਫਿਰ ਇਹਦੇ ਚੱਕਰ 'ਚ ਕੋਈ ਕੈਂਸਲ ਵੀ ਨਹੀਂ ਕਰਾਉਂਦਾ। ਜੇ ਜੈਨੂਅਨ ਕਸਟਮਰ ਦਾ ਹੋਵੇ ਤਾਂ ਵੀ ਮਤਲਬ ਉਹ ਸ਼ੋਪ 'ਤੇ ਜਾਊਗਾ ਵਾਪਸ। ਕੁਛ ਦੋ ਤਿੰਨ ਸ਼ੋਪ ਹੈਗੀਆਂ ਜਿਨ੍ਹਾਂ ਦਾ ਵਾਪਸ ਨਹੀਂ ਜਾਂਦਾ।
ਹੂੰ ਅੱਛਾ ਭਾਜੀ, ਇੱਕ ਚੀਜ਼ ਹੋਰ ਪੁੱਛਦਾ, ਜਦੋਂ ਤੁਸੀਂ swiggy ਤੇ ਜਾਂਦੇ ਹੋ ਡਿਲੀਵਰੀ ਕਰਨ, ਸੋਚਦੇ ਹੋ ਵੀ ਯਾਰ ਰੂਟ ਸਹੀ ਹੋਏਗਾ, ਬੈਸਟ ਰੂਟ ਹੈ?
ਅਤੇ ਹਾਂਜੀ।
ਵੀ ਰਾਤ ਨੂੰ ਜਿਵੇਂ ਹੁਣ ਡਿਲੀਵਰੀ ਕਰ ਰਹੇ ਹੁੰਦੇ ਹੋ, ਉੱਥੇ ਯਾਰ ਬੜਾ ਕੁਝ ਹੁੰਦਾ ਆ, ਅੱਜ ਕੱਲ੍ਹ ਵਾਰਦਾਤਾਂ ਬਹੁਤ ਹੁੰਦੀਆਂ ਨੇ, ਹੈਨਾ?
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ।
ਸੋਚਦੇ ਨਹੀਂ ਯਾਰ ਲੁੱਟ ਖੋਹ ਹੋ ਸਕਦੀ ਹੈ ਯਾਰ, ਮੈਂ ਇਕੱਲਾ ਬੰਦਾ ਆ, ਨਾਲ ਕੁਝ ਲੈ ਕੇ ਚੱਲਦੇ ਆ?
ਨਹੀਂ ਨਹੀਂ, ਨਾਲ ਨਹੀਂ ਕੁਛ ਲੈ ਕੇ ਜਾਈਦਾ।
ਫਿਰ ਦੇ ਉਸ ਉਹ ਚੀਜ਼ ਕਿਵੇਂ ਮੇਨਟੇਨ ਕਰਦੇ ਹੋ? ਕਿਉਂਕਿ ਬਹੁਤ ਔਖਾ ਹੁੰਦਾ ਨਾ ਰਾਤ ਨੂੰ। ਭਾਜੀ, ਹੁਣ ਤੁਸੀਂ ਹੋ, ਹੈਨਾ, ਤੁਸੀਂ ਰਾਤ ਨੂੰ ਇਕੱਲੇ ਚੱਲ ਜਾਓ, ਮੈਂ ਕਹਿੰਦਾ ਇੰਨੇ ਨਸ਼ੇੜੀ ਤੁਹਾਨੂੰ ਰਸਤੇ 'ਤੇ ਟੱਕਰ ਜਾਣਗੇ,
ਹਾਂਜੀ। ਟੱਕਰਦੇ ਨੇ।
ਉਦੋਂ ਕੀ ਕਰਦੇ ਹੋ?
ਪਰ ਹੁਣ ਭਾਜੀ ਜਿੱਦਾਂ ਆਪਾਂ ਕੰਮ ਕਰੀਦਾ, ਆਪਾਂ ਨੂੰ ਰੂਟ ਵਗੈਰਾ ਪਤਾ ਨੇ, ਜਿੱਦਾਂ ਫੁੱਲ ਡੇ ਕਰੀਦਾ ਨਾ ਤਾਂ ਪਤਾ ਹੁੰਦਾ ਕਿ ਜੇ ਆਪਾਂ ਕਿਤੇ ਵੀ ਜਾਣਾ ਵਾ, ਉਹ ਰੂਟ ਲਈ ਤਿੰਨ ਚਾਰ ਰੂਟ ਨਿਕਲਦੇ ਹੁੰਦੇ ਨੇ ਕਿ ਕਿਹੜਾ ਰੂਟ ਬੈਸਟ ਆ, ਫਿਰ ਦੇਖ ਕੇ ਜਾਈਦਾ ਜੀ।
ਪਿੱਛੇ ਵੀ ਮੈਂ ਇੱਕ ਨਿਊਜ਼ ਆਈ ਸੀ swiggy ਵਾਲੇ ਬੰਦਿਆਂ ਨਾਲ ਜਾਂ ਫਿਰ ਜ਼ੋਮੈਟੋ ਵਾਲੇ ਬੰਦਿਆਂ ਨਾਲ, ਹੈ ਨਾ, ਵੀ ਉਹ ਹੋਇਆ ਸੀ, ਲੁੱਟ ਖੋਹ ਹੋਈ ਸੀ, ਉਹਨਾਂ ਨੂੰ ਹਸਪਤਾਲ 'ਚ ਵੀ ਐਡਮਿਟ ਕੀਤਾ ਗਿਆ ਸੀ, ਉਹਨਾਂ ਨੂੰ ਕੁੱਟਿਆ ਗਿਆ ਸੀ, ਬਹੁਤ ਕੁਝ ਹੋਇਆ।
ਹਾਂਜੀ।
ਇਹ ਭਾਜੀ ਹੁੰਦੀਆਂ ਰਹਿੰਦੀਆਂ ਵਾਰਦਾਤਾਂ ਤਾਂ ਜੀ, ਕਿਉਂਕਿ ਰਾਤ ਨੂੰ ਅੱਜ ਕੱਲ੍ਹ ਦਾ ਮਾਹੌਲ ਤੁਹਾਨੂੰ ਪਤਾ ਖਰਾਬ ਆ, ਅਤੇ ਨਸ਼ੇੜੀਆਂ ਨੂੰ ਤਾਂ ਹੁੰਦਾ ਹੀ ਆ ਕਿ ਇਹ ਬੰਦਿਆਂ ਕੋਲ ਦੋ ਤਿੰਨ ਪੈਸੇ ਹੁੰਦੇ ਨੇ, ਹਜ਼ਾਰ ਦੋ ਹਜ਼ਾਰ ਹੁੰਦਾ ਵਾ, ਕਿ ਉਹਨਾਂ ਨੂੰ ਤਾਂ ਹਜ਼ਾਰ ਦੋ ਹਜ਼ਾਰ 'ਚ ਹੀ ਸਰ ਜਾਂਦਾ ਵਾ, ਪਰ ਦੂਜੇ ਬੰਦੇ ਦੀ ਮਿਹਨਤ ਖਰਾਬ ਕਰ ਦਿੰਦੇ ਨਾ, ਨਾਲ ਮਾਰ ਵੀ ਜਾਂਦੇ ਨੇ, ਨਾਲ ਪੈਸੇ ਖੋਹ ਲੈਂਦੇ ਆ ਮੋਬਾਇਲ।
ਹੂੰ ਭਾਈ ਸਟੱਡੀ ਕੀ ਕੀਤੀ ਹੈ ਤੁਸੀਂ?
ਸਟੱਡੀ ਭਾਜੀ ਮੈਂ ਬੀ ਏ ਕੀਤੀ ਹੈ ਜੀ।
ਬੀ ਏ ਕਰਕੇ ਵੀ ਅੱਜ ਤੁਸੀਂ swiggy ਕਰ ਰਹੇ ਹੋ ਯਾਰ, ਕਿਉਂ?
ਹਾਂਜੀ। ਦੱਸਿਆ ਨਾ ਭਾਜੀ ਤੁਹਾਨੂੰ ਕਿ ਉਹ ਮਤਲਬ ਸਲੂਨ ਦਾ ਕੰਮ ਸਿੱਖਣਾ ਸੀਗਾ ਮੈਂ, ਅਤੇ ਉਹਦੇ ਕਰਕੇ ਫਿਰ ਮੈਂ ਇੱਧਰ ਲੱਗ ਗਿਆ ਸੀ। ਜੋਬ ਮੈਨੂੰ ਮਿਲੀ ਨਹੀਂ ਕਿਤੇ, ਅਤੇ ਉੱਦਾਂ ਨੋਰਮਲ ਤਾਂ ਕਿਤੇ ਮਿਲ ਜਾਂਦੀਆਂ ਨੇ, ਦਸ ਬਾਰਾਂ ਹਜ਼ਾਰ ਤੱਕ ਤਾਂ ਮਿਲ ਹੀ ਜਾਂਦੀ ਹੈ ਜੀ, ਪਰ ਆਪਾਂ ਨੂੰ ਦਸ ਬਾਰਾਂ ਹਜ਼ਾਰ ਮਨ ਹੈਗਾ ਕਿ ਜ਼ਿਆਦਾ ਆਉਣ ਪੈਸੇ।
ਇੰਨਾ ਤੁਸੀਂ ਅੱਜ swiggy ਤੋਂ ਕਮਾ ਰਹੇ ਹੋ।
ਹਾਂਜੀ, ਆਰਾਮ ਨਾਲ। ਪਰ ਇਹਦੇ ਵਿੱਚ ਇਹ ਵੀ ਹੈ ਜੀ ਕਿ ਆਪਾਂ ਆਪਣੇ ਹਿਸਾਬ ਨਾਲ ਕੰਮ ਕਰ ਲਈਦਾ ਵਾ, ਪਰ ਉੱਦਾਂ ਜੋਬ ਮਤਲਬ ਕਿਤੇ ਹੋਰ ਵੀ ਲੱਭਾਂਗੇ ਆਪਾਂ, ਟਰਾਈ ਤਾਂ ਕਰਦੇ ਹਾਂ ਜੀ, ਜੇ ਕਿਤੇ ਆਪਾਂ ਨੂੰ ਬੈਸਟ ਮਿਲਿਆ ਤਾਂ ਕਰਾਂਗੇ, ਪਰ swiggy ਦਾ ਪਾਰਟ ਟਾਈਮ ਤਾਂ ਕਰਾਂਗੇ, ਕਿਉਂਕਿ ਇਹਦੇ ਨਾਲ ਹੀ ਸਾਡਾ ਘਰ ਚੱਲ ਰਿਹਾ।
ਹੂੰ ਕਰਾਂ। ਭਾਜੀ ਇੱਕ ਚੀਜ਼ ਹੋਰ ਯਾਰ, ਗੌਰਮੈਂਟ ਜੌਬ ਪਿੱਛੇ ਕਿੰਨੇ ਧੱਕੇ ਖਾਏ ਨੇ ਵੈਸੇ?
ਗੌਰਮੈਂਟ ਜੋਬ ਪਿੱਛੇ ਦੋ ਕੁ ਵਾਰ ਮੈਂ ਪੇਪਰ ਦਿੱਤਾ ਜੀ, ਅਤੇ ਮਤਲਬ ਹੈ ਗੱਲਬਾਤ ਨਹੀਂ ਬਣੀ ਆਪਣੀ।
ਹੂੰ ਕਿਉਂ?
ਪੇਪਰ ਵੀ ਠੀਕ, ਮੈਂ ਪੜ੍ਹਾਈ 'ਚ ਵੀ ਠੀਕ ਠਾਕ ਹੀ ਹਾਂ ਜੀ, ਐਵੇਂ ਕਹਾਂ।
ਅੱਛਾ, ਪੜ੍ਹਾਈ 'ਚ ਠੀਕ ਠਾਕ ਹੋ।
ਹਾਂਜੀ।
ਮਤਲਬ ਇਸ ਚੀਜ਼ ਵੱਲ ਇੰਨਾ ਇੰਟਰਸਟ ਜਾਂਦਾ ਵੀ ਨਹੀਂ ਹੈ, ਕਿਉਂਕਿ ਹੈ ਨਾ ਵੀ ਜਦੋਂ ਬੰਦਾ ਪੜ੍ਹਾਈ 'ਚ ਚਲੋ ਹੁੰਦਾ ਹੋਵੇ। ਭਾਜੀ ਅੱਜ ਦਾ ਯੂਥ ਸਾਰਾ ਬਾਹਰ ਜਾ ਰਿਹਾ,
ਹਾਂਜੀ।
ਉਹ ਕਿਵੇਂ ਦੇਖ ਰਹੇ ਹੋ ਯਾਰ? ਇੱਥੇ ਰਹਿ- ਕਹਿੰਦੇ ਆ ਵੀ ਕੰਮ ਨਹੀਂ ਕੀਤਾ ਜਾਂਦਾ, ਇੱਥੇ ਬੇਰੋਜ਼ਗਾਰੀ ਹੈ। ਮੈਂ ਕਹਿੰਦਾ ਯਾਰ ਜੇ ਬੰਦਾ swiggy ਵੀ ਕਰ ਲੈਣਾ ਯਾਰ ਦਿਨ ਦਾ, ਯਾਰ ਬੇਰੋਜ਼ਗਾਰੀ ਐ ਖਤਮ ਆ।
ਹਾਂਜੀ। ਭਾਜੀ ਮੈਨੂੰ ਬੰਦਿਆਂ ਦੇ ਮੈਸੇਜ ਤਾਂ ਆਉਂਦੇ ਨੇ ਕਿ ਭਾਜੀ ਬਾਹਰ ਆ ਕੇ ਵੀ ਸਾਡਾ ਇੰਨਾ ਕੀ ਬਣਦਾ ਵਾ, ਅਤੇ ਕਿਉਂਕਿ ਬਾਹਰ ਜਦ ਆਪਾਂ ਜਾਂਦੇ ਹਾਂ, ਇੱਕ ਤਾਂ ਫੈਮਿਲੀ ਤੋਂ ਦੂਰ ਰਹਿੰਦੇ ਹਾਂ ਜੀ, ਫਿਰ ਰੋਟੀ ਵਗੈਰਾ ਦਾ ਖਰਚਾ ਬਾਹਰੋਂ ਆਉਂਦਾ ਵਾ, ਫਿਰ ਰੈਂਟ 'ਤੇ ਵੀ ਰਹਿਣਾ ਵਾ, ਫਿਰ ਆਪਣੇ ਕੱਪੜੇ ਵਗੈਰਾ ਧੋਣੇ ਆ, ਉਹ ਮਤਲਬ ਸਾਰਾ ਸਮਾਨ ਆਪਾਂ ਨੂੰ ਇੱਕ ਤਰ੍ਹਾਂ ਦੀ ਨਵੀਂ ਲਾਈਫ ਹੀ ਹੋ ਜਾਂਦੀ ਜੀ ਉਹ, ਅਤੇ ਫਿਰ ਕਿੰਨਾ ਖਰਚਾ ਆਉਂਦਾ ਤੁਹਾਨੂੰ ਵੀ ਪਤਾ।
ਹੂੰ
ਅਤੇ ਫਿਰ ਬਾਕੀ ਬੰਦੇ ਦਾ ਕਿਸੇ ਦਾ ਕੰਮ ਸੈੱਟ ਹੋ ਜਾਂਦਾ, ਕਿਸੇ ਦਾ ਨਹੀਂ ਹੁੰਦਾ ਜੀ। ਕਿਸੇ ਦੀ ਮਤਲਬ ਬਾਹਰ ਪਹਿਲਾਂ ਹੀ ਸੈਟਿੰਗ ਹੁੰਦੀ ਹੈ, ਜਿੱਦਾਂ ਆਪਣੇ ਕੋਈ ਰਹਿੰਦਾ ਹੁੰਦਾ ਅਗਲਾ ਕਰਾ ਵੀ ਦਿੰਦਾ, ਨਵੇਂ ਬੰਦੇ ਨੂੰ ਤਾਂ ਬਹੁਤ ਔਖਾ ਹੁੰਦਾ ਵਾ, ਪਰ ਠੀਕ ਆ ਜਿਹਨੂੰ ਹੁਣ ਸਹੀ ਲੱਗਦਾ ਵਾ।
ਹੂੰ ਪਰ ਇੰਡੀਆ 'ਚ ਵੈਲਿਊ ਪੈ ਸਕਦੀ ਆਪਣੀ?
ਵੈਲਿਊ ਭਾਜੀ ਬੰਦਾ ਪਾਉਣ ਵਾਲਾ ਹੋਣਾ ਚਾਹੀਦਾ, ਪੈ ਜਾਂਦੀ ਹੈ ਜੀ ਵੈਲਿਊ।
ਪੈ ਜਾਂਦੀ ਹੈ।
ਹਾਂਜੀ।
ਭਾਜੀ ਇੱਕ ਚੀਜ਼ ਹੋਰ ਪੁੱਛਦਾ, swiggy ਤੇ ਤੁਸੀਂ ਕਰ ਰਹੇ ਹੋ ਹਨਾ ਯਾਰ, ਰਾਤ ਨੂੰ ਜਾਂਦੇ ਹੋ, ਸਾਰਾ ਕੁਝ ਠੀਕ ਆ, ਪਰ ਘਰਦੇ ਨਹੀਂ ਰੋਕਦੇ ਵੀ ਯਾਰ ਸਾਡਾ ਮੁੰਡਾ ਚੱਲ ਮਿਹਨਤ ਤਾਂ ਕਰ ਰਿਹਾ ਪਰ swiggy swiggy ਕਰ ਰਿਹਾ ਹੈ ਨਾ, ਵੀ ਕੱਲ ਵਾਰਦਾਤ ਕੋਈ ਹੋ ਗਈ ਫਿਰ ਕੀ ਕਰਾਂਗੇ ਅਸੀਂ?
ਹਾਂਜੀ। ਹਾਂਜੀ। ਹੁੰਦਾ ਹੈ ਭਾਜੀ ਮੰਮੀ ਨੂੰ ਕਿ ਮਤਲਬ ਰਾਤ ਹੋ ਗਈ, ਮੰਮੀ ਦਾ ਫੋਨ ਆ ਜਾਂਦਾ ਨਾਲ ਹੀ ਮੈਨੂੰ ਦਸ ਸਾਢੇ ਦਸ ਕੁ ਵਜੇ ਆ ਜਾਂਦਾ ਹੁੰਦਾ ਫੋਨ। ਮੈਂ ਗਿਆਰਾਂ ਵਜੇ I D ਬੰਦ ਕਰਨੀ ਹੁੰਦੀ ਅਤੇ ਗਿਆਰਾਂ ਵਜੇ ਤੱਕ ਮਤਲਬ ਮੈਂ ਆ ਜਾਂਦਾ ਹੁੰਦਾ ਘਰੇ। ਕਈ ਵਾਰ ਲੇਟ ਹੋ ਜਾਂਦਾ, ਫਿਰ ਫੋਨ ਤਾਂ ਆਉਂਦਾ ਹੀ ਆਉਂਦਾ ਕਿ ਆਇਆ ਨਹੀਂ ਹੈ ਨਾ, ਕਿ ਇੱਥੇ ਰਹਿ ਗਿਆ। ਅਤੇ ਰੋਕਦੇ ਤਾਂ ਭਾਜੀ ਹੁਣ ਪਤਾ ਘਰਦਿਆਂ ਨੂੰ ਉੱਦਾਂ ਦਾ ਪਤਾ ਹੀ ਆ ਕਿ ਮੁੰਡਾ ਸਾਡਾ ਕੰਮ ਕਰਦਾ ਵਾ, ਕਿਤੇ ਗਲਤ ਜਗ੍ਹਾ ਵੀ ਨਹੀਂ ਜਾ ਰਿਹਾ, ਪਰ ਡਰ ਤਾਂ ਹੁੰਦਾ ਹੀ ਆ ਘਰਦਿਆਂ ਨੂੰ।
ਮੀਂਹ 'ਚ ਵੀ ਆਰਡਰ ਲਾਉਂਦੇ ਹੋ ਭਾਜੀ?
ਹਾਂਜੀ, ਲਾ ਲਈਦਾ ਜੀ, ਜਦੋਂ ਦਿਲ ਕਰੇ ਲਾ ਵੀ ਲਈਦਾ, ਨਹੀਂ ਦਿਲ ਕਰਦਾ ਫਿਰ ਛੁੱਟੀ ਵੀ ਕਰ ਲਈਦੀ ਆ।
ਕਰ ਲਈਦੀ ਹੈ।
ਹਾਂਜੀ।
ਅ, ਭਾਜੀ ਇੱਕ ਚੀਜ਼ ਹੋਰ ਪੁੱਛਦਾ, ਆਪਣੇ ਕੰਮ ਨੂੰ ਕਿਵੇਂ ਦੇਖਦੇ ਹੋ?
ਲਾਈਕ ਮਤਲਬ ਕਿੱਦਾਂ ਜੀ?
ਕੰਮ ਇੱਕ ਹੁੰਦਾ ਨਾ ਜਿਹੜਾ ਵੀ ਆ, ਜਿਵੇਂ ਹੁਣ ਆਪਣਾ ਰੋਜ਼ਗਾਰ ਹੈ, ਉਹ ਉਹ ਚੀਜ਼ ਨੂੰ ਆਪਾਂ ਬਹੁਤ ਉਹ ਦਿੰਦੇ ਆ, ਪਹਿਲੀ ਓਪਰਚੁਨਿਟੀ ਦਿੰਦੇ ਆ ਵੀ ਹਾਂ ਯਾਰ ਇਹ ਆਪਣਾ ਕੰਮ ਆ, ਇਹਦੇ ਨਾਲ ਮਖੌਲ ਨਹੀਂ ਕੋਈ ਚੀਜ਼ ਦੀ ਕਰਨੀ, ਆਪਾਂ ਸੈਕਰੀਫਾਈਸ ਨਹੀਂ ਇਹਦੇ ਨਾਲ ਕਰਨਾ।
ਹਾਂਜੀ ਹਾਂਜੀ। ਹੂੰ ਹਾਂਜੀ ਹਾਂਜੀ।
ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਭਾਈ ਕੰਮ ਨੂੰ ਤਾਂ ਆਪਾਂ ਪਹਿਲ ਪਹਿਲ ਦੇਈਦੀ ਹੈ ਜੀ ਪਹਿਲੀ ਗੱਲ ਤਾਂ, ਕਿਉਂਕਿ ਹੁਣ ਆਪਾਂ ਇੱਥੇ ਕੰਮ ਕਰਦੇ ਹਾਂ, ਇਹਦੇ ਨਾਲ ਹੀ ਆਪਣਾ ਘਰ ਚੱਲ ਰਿਹਾ।
ਹੂੰ
ਜੋ ਵੀ ਮਤਲਬ ਆਪਾਂ ਕੰਮ ਕਰ ਰਹੇ ਹਾਂ, ਕੱਪੜੇ ਲੈਣੇ, ਕੁਛ ਵੀ ਘਰ ਦਾ ਰਾਸ਼ਨ ਜਾਂ ਘਰ ਬਣਵਾ ਰਹੇ ਹਾਂ, ਇੱਧਰੋਂ ਹੀ ਪੈਸੇ ਕਮਾ ਰਹੇ ਹਾਂ ਜੀ।
ਟੀਚਰਾਂ ਮਿਲੀਆਂ ਨੇ ਯਾਰ, ਤੂੰ ਤਾਂ swiggy ਲਾਨਾ ਆ, ਤੂੰ ਕੀ ਕਰਦਾ ਹੈ?
ਹਾਂਜੀ, ਟੀਚਰਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਲੋਕਾਂ ਦਾ ਤਾਂ ਕੰਮ ਆ ਨਾ, ਕੋਈ ਚੱਕਰ ਨਹੀਂ।
ਹੂੰ ਜਿੱਦਣ ਕਹਿੰਦੇ ਲੱਖ ਰੁਪਇਆ ਕਮਾ ਲਿਆ ਨਾ, ਫਿਰ ਟੀਚਰਾਂ ਕਰਨੇ ਹਟ ਜਾਓਗੇ?
ਲੋਕਾਂ ਨੇ ਤਾਂ ਤਾਂ ਵੀ ਨਹੀਂ ਹਟਣਾ, ਭਾਵੇਂ ਦਸ ਲੱਖ ਕਮਾ ਲਈਏ।
ਤਾਂ ਵੀ ਨਹੀਂ ਹਟਣਾ?
ਹਾਂਜੀ, ਲੋਕਾਂ ਦਾ ਕੰਮ ਆ ਭਾਜੀ, ਤੁਹਾਨੂੰ ਪਤਾ ਕੋਈ ਵੀ ਹੋਵੇ ਟੀਚਰਾਂ ਤਾਂ ਹੁੰਦੀਆਂ ਹੀ ਨੇ।
ਕਿਉਂ? ਹੂੰ ਭਾਜੀ ਕਦੇ ਦਿਲ ਟੁੱਟਿਆ ਕਿਸੇ ਥਾਂ ਤੋਂ ਵੀ ਹਾਂ ਯਾਰ ਵੀ ਇਹ ਚੀਜ਼ ਨੇ ਮੇਰਾ ਦਿਲ ਤੋੜਤਾ?
ਦਿਲ ਭਾਜੀ ਬਸ ਘਰੇ ਹੀ ਟੁੱਟ ਜਾਂਦਾ ਵਾ ਜਿੱਦਾਂ ਕਿ ਵੈਸੇ ਹੀ ਟੁੱਟ ਇੱਦਾਂ ਦਿਲ ਜ਼ਿਆਦਾ ਉਹ ਨਹੀਂ ਹੈਗਾ ਆਪਣਾ, ਮਤਲਬ ਜ਼ਿਆਦਾ ਸੀਰੀਅਸ ਨਹੀਂ ਲਈਦਾ ਕਿਸੇ ਗੱਲ ਨੂੰ ਵੈਸੇ, ਪਰ ਹੁੰਦਾ ਵਾ ਕਿ ਆਪਣਾ ਕੰਮ ਕਾਰ ਕਦੋਂ ਸੈੱਟ ਹੋਊਗਾ ਹੈ ਨਾ।
ਹੂੰ ਹੂੰ
ਹੁਣ ਲੱਗੇ ਤਾਂ ਹੋਏ ਮਿਹਨਤ, ਪਰ ਕਿਤੇ ਨਹੀਂ ਸੈਟਿੰਗ ਹੁੰਦੀ, ਪਰ ਵਿਹਲੇ ਰਹਿਣ ਨਾਲੋਂ ਆਹ ਵੀ ਕਰੀ ਜਾਂਦੇ ਤਾਂ ਵੀ ਸਹੀ ਆ।
ਰੀਝ ਕੀ ਹੈ ਭਾਜੀ ਤੁਹਾਡੀ ਕੰਮ ਕਰਨ ਨੂੰ ਲੈ ਕੇ?
ਰੀਝ ਭਾਜੀ ਬਸ ਕੰਮ ਕਾਰ ਸੈੱਟ ਹੋਵੇ ਕੋਈ ਵੀ।
ਕੋਈ ਇੱਕ ਗੋਲ ਸੋਚਿਆ?
ਗੋਲ ਤਾਂ ਭਾਜੀ ਐਕਟਿੰਗ ਦਾ ਉੱਦਾਂ ਸ਼ੌਂਕ ਤਾਂ ਹੈਗਾ ਵਾ, ਪਰ ਕਿਤੇ ਮਤਲਬ ਆਪਾਂ ਇਹ ਕੀਤੀ ਨਹੀਂ ਟਰਾਈ ਉੱਦਾਂ, ਇੱਧਰ ਹੀ ਹੁਣ ਫਸੇ ਹੋਏ ਹਾਂ, ਕੀ ਕਰੀਏ।
ਹੂੰ ਅੱਛਾ ਭਾਜੀ, swiggy ਮੈਨੂੰ ਇੱਕ ਚੀਜ਼ ਦੱਸੋ, ਬੇਰੁਜ਼ਗਾਰ ਅੱਜ ਕੱਲ੍ਹ ਪੰਜਾਬ ਦੇ ਮੁੰਡੇ ਨੇ ਬੈਠੇ ਨੇ ਘਰੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਤੁਸੀਂ?
ਹਾਂਜੀ ਹਾਂਜੀ। ਉਹਨਾਂ ਨੂੰ ਵੀਰੇ ਮੈਂ ਇਹੀ ਕਹਿਣਾ ਚਾਹੂੰਗਾ, ਤੁਸੀਂ ਕੰਮ ਕੋਈ ਵੀ ਕਰੋ, ਪਰ ਕੰਮ ਕਰੋ ਨਾ, ਵਿਹਲੇ ਬਹਿਣ ਨਾਲ ਕੋਈ ਫਾਇਦਾ ਨਹੀਂ ਹੈਗਾ। ਕਿਉਂਕਿ ਜੇ ਆਪਾਂ ਵਿਹਲੇ ਬਹਿੰਦੇ, ਸ਼ੈਤਾਨ ਦਾ ਦਿਮਾਗ ਹੁੰਦਾ ਵਿਹਲੇ ਬੰਦੇ ਦਾ।
ਹੂੰ
ਕੁਛ ਵੀ ਉਹਨਾਂ ਨੇ ਫਿਰ ਗਲਤ ਹਰਕਤਾਂ ਕਰਨੀਆਂ ਜਾਂ ਕਿੱਧਰ ਉੱਧਰ ਫਿਰੀ ਜਾਣਾ। ਕਿਉਂਕਿ ਮੁੰਡੇ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਚਲੋ ਦੋਸਤ ਤਾਂ ਹੁੰਦੇ ਨੇ ਹਰੇਕ ਦੇ, ਕਿਸੇ ਦੇ ਚੰਗੇ ਕਿਸੇ ਦੇ ਮਾੜੇ। ਕੋਈ ਕਹਿੰਦਾ ਤੂੰ ਚੱਲ ਆਹ ਚੀਜ਼ ਟਰਾਈ ਕਰ ਲਾ ਹੈ ਨਾ, ਨਸ਼ਾ ਟਰਾਈ ਕਰ ਲਾ, ਕੋਈ ਕਹਿੰਦਾ ਤੂੰ ਕੰਮ ਕਰ ਲਾ।
ਹੂੰ
ਉਹ ਤਾਂ ਹੁਣ ਉਹਦੀ ਮਰਜ਼ੀ ਹੈ ਨਾ ਤੂੰ ਕੀ ਕਰਨਾ।
ਬਈ ਜ਼ੋਮੈਟੋ swiggy ਕਰਕੇ ਵੀ ਨਾ ਸਾਰੇ ਕਮਾ ਸਕਦੇ ਨੇ ਪੈਸੇ ਜੇ ਕਮਾਉਣਾ ਚਾਹਣ ਤਾਂ, ਹਨਾ?
ਹਾਂਜੀ ਬਿਲਕੁਲ।
ਬੇਰੁਜ਼ਗਾਰੀ ਅੱਜ ਵੀ ਖਤਮ ਹੋ ਸਕਦੀ ਆ ਜੇ ਸਰਕਾਰਾਂ ਨੌਕਰੀਆਂ ਨਹੀਂ ਦਿੰਦੀਆਂ ਤਾਂ ਤੁਸੀਂ ਆਪਣੀ ਨੌਕਰੀ ਵੀ ਲੱਭ ਸਕਦੇ ਹੋ।
ਬੇਰੁਜ਼ਗਾਰੀ ਤਾਂ ਹਾਂਜੀ
ਇਹ ਐਪਸ ਵਗੈਰਾ ਟੈਕਨੋਲੋਜੀ ਕਾਹਦੇ ਲਈ ਆ?
ਬਿਲਕੁਲ ਜੀ, ਕੰਮ ਤਾਂ ਬਹੁਤ ਨੇ, ਬਹੁਤ ਨੇ ਜੀ ਕੰਮ।
ਹੈਗੇ ਨੇ ਨਾ। ਫਿਰ ਇਹ ਸਰ ਇਹ ਆਪਣੇ ਨੌਜਵਾਨ ਕਾਹਤੇ ਫਿਰ ਬਾਹਰ ਦੇ ਪਿੱਛੇ ਪਏ ਨੇ? ਕਿਉਂਕਿ ਦੇਖੋ ਬਾਹਰ ਤੁਹਾਡੀ ਵੈਲਿਊ ਪੈ ਜਾਊਗੀ ਨੋ ਡਾਊਟ, ਪਰ ਤੁਸੀਂ ਗੱਲ ਮੰਨਦੇ ਹੋ ਵੀ ਤੁਹਾਡਾ ਘਰ ਤੁਹਾਡੇ ਤੋਂ ਦੂਰ ਹੋ ਜਾਊਗਾ, ਤੁਹਾਡੇ ਮਾਂ-ਬਾਪ ਤੁਹਾਡੇ ਤੋਂ ਦੂਰ ਹੋ ਜਾਣਗੇ?
ਹਾਂਜੀ। ਮੰਮੀ ਡੈਡੀ ਦੂਰ ਹੋ ਜਾਂਦੇ। ਹਾਂਜੀ।
ਮੰਨਦੇ ਹੋ?
ਮੈਨੂੰ ਤਾਂ ਹੈਗਾ ਇਹੀ ਹੈ ਜੀ, ਪਰ ਆਪਾਂ ਜਿੱਦਾਂ ਕਿਸੇ ਨੂੰ ਕਹੀਏ ਹੈ ਨਾ ਕਿ ਯਾਰ ਤੁਸੀਂ ਇੱਧਰ ਸੈਟਿੰਗ ਕਰ ਲਓ, ਕਈ ਹੁਣ ਲੋਕੀ ਭਾਜੀ ਵੀਹ ਵੀਹ ਲੱਖ ਲਾ ਕੇ ਜਾ ਰਹੇ ਨੇ।
ਹੂੰ
ਹੁੰਦਾ ਕਿ ਵੀਹ ਲੱਖ 'ਚ ਤੁਸੀਂ ਇੱਧਰ ਜੇ ਆਪਾਂ ਬੰਦਾ ਕਰਨਾ ਚਾਹਵੇ ਕੁਛ ਸੈਟਿੰਗ ਕਰ ਸਕਦਾ ਇੱਧਰ।
ਹੂੰ
ਅਤੇ ਪਰ ਜਿਹਨੂੰ ਜੋ ਸਹੀ ਲੱਗਦਾ, ਆਪਾਂ ਹੁਣ ਕਿਸੇ ਨੂੰ ਸਮਝਾ ਸਮਝਾ ਕੇ ਪਾਗਲ ਥੋੜ੍ਹੀ ਹੋਣਾ।
ਭਾਜੀ ਤੁਹਾਨੂੰ ਕਸਟਮਰ ਇਦਾਂ ਦੇ ਆਰਡਰ ਪੈਂਦੇ ਹੋਣੇ ਕਈ ਵੀ ਅਜੀਬੋ ਗਰੀਬ ਆਰਡਰ ਪਏ ਨੇ ਕਦੇ ਵੀ? ਹਾਂ ਯਾਰ ਕਦੇ ਇੰਸੀਡੈਂਟ ਯਾਦ ਹੋਵੇ?
ਅਜੀਬੋ ਗਰੀਬ ਤਾਂ ਭਾਜੀ ਪੈਂਦੇ ਹੀ ਰਹਿੰਦੇ ਨੇ।
ਹਾਂ, ਕੋਈ ਇੱਕ ਇਨਸੀਡੈਂਟ ਹੋਵੇ ਯਾਦ?
ਮਤਲਬ ਜਾ ਵੈਸੇ ਐਵੇਂ ਕਵਾਂ, ਕੁੜੀਆਂ ਦਾ ਜ਼ਿਆਦਾ ਥੋੜ੍ਹਾ ਔਖਾ ਹੁੰਦਾ ਵਾ, ਜੇ ਲੋਕੇਸ਼ਨ ਗਲਤ ਹੋਏ ਉਹਨਾਂ ਨੂੰ ਸਮਝਾਉਣਾ ਹੀ ਨਹੀਂ ਆਉਂਦਾ।
ਹੂੰ ਹੂੰ
ਮੁੰਡੇ ਸਮਝਾ ਦਿੰਦੇ ਨੇ, ਕੁੜੀਆਂ ਦਾ ਤਾਂ ਇੱਦਾਂ ਹੁੰਦਾ ਜੀ।
ਕੋਈ ਇੱਕ ਕਿੱਸਾ?
ਕਿੱਸਾ ਭਾਜੀ ਇੱਦਾਂ, ਲੋਕੇਸ਼ਨ ਜਿੱਦਾਂ ਗਲਤ ਹੋ ਗਈ ਸੀਗੀ ਅਤੇ ਉਹ ਮੈਡਮ ਕਵੇ ਸਾਨੂੰ ਲੈਫਟ ਆਓ, ਜਾਣਾ ਸੀਗਾ ਰਾਈਟ।
ਹੂੰ
ਉੱਥੇ ਬੰਦਾ, ਮੈਂ ਕਿਹਾ ਮੈਡਮ ਮੈਂ ਲੈਫਟ ਖੜ੍ਹਾ, ਇੱਧਰ ਆਇਓ। ਅਤੇ ਉਹ ਕਹਿੰਦੀ, ਮਤਲਬ ਉਹਨੇ ਇੱਦਾਂ ਹੀ ਸਮਝਾ ਸਮਝਾ ਮਤਲਬ ਕਮਲਾ ਕਰਤਾ ਮੈਨੂੰ। ਮੈਂ ਹੋਰ ਕੋਈ ਗਲੀਆਂ ਘੁੰਮੀ ਜਾਵਾਂ, ਉਹ ਕਿਤੇ ਹੋਰ ਕਹੀ ਜਾਵੇ, ਹੈ ਨਾ, ਲੈਫਟ ਨੂੰ ਰਾਈਟ ਕਹੀ ਜਾਣ ਜੀ, ਇੱਦਾਂ ਹੋਈ ਜਾਂਦਾ ਸੀ।
ਭਾਜੀ, ਲੁਧਿਆਣੇ 'ਚ ਕਿੰਨੀ ਗਰਮੀ ਪੈ ਰਹੀ ਹੈ?
ਗਰਮੀ ਭਾਜੀ ਕਾਫੀ ਹੈ ਜੀ ਲੁਧਿਆਣੇ 'ਚ, ਕੱਲ੍ਹ ਪੰਤਾਲੀ ਛਿਆਲੀ ਡਿਗਰੀ ਦੇ ਕਰੀਬ ਟੈਂਪਰੇਚਰ ਸੀਗਾ।
Swiggy ਵਾਲੇ ਸਾਰੇ ਗਰਮੀ 'ਚ ਫਿਰਦੇ ਨੇ ਯਾਰ।
ਬਿਲਕੁਲ।
ਯਾਰ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਾਂਗਾ ਵੀ ਘਰੇ ਆਪਣੇ ਪਾਣੀ ਤਾਂ ਹੁੰਦਾ ਹੀ ਆ, ਹੁੰਦਾ ਨਾ ਭਾਜੀ, ਹਰੇਕ ਕੋਲ ਪਾਣੀ ਹੁੰਦਾ।
ਹਾਂਜੀ ਹਾਂਜੀ
ਤੇ ਯਾਰ ਆਪਾਂ ਗਰਮੀ 'ਚ ਪਾਣੀ ਪਿਆ ਸਕਦੇ ਹਾਂ ਨਾ, ਕਿਉਂਕਿ ਏਡੀ ਗਰਮੀ ਪੈ ਰਹੀ ਹੈ ਯਾਰ, ਉਹ ਤੁਹਾਡੇ ਲਈ ਆਰਡਰ ਲੈ ਕੇ ਆਉਂਦੇ ਨੇ, ਕੁਛ ਵੀ ਲੈ ਕੇ ਆਉਂਦੇ ਆ।
ਹਾਂਜੀ
ਤੁਸੀਂ ਟਿਪ ਨਾ ਦਿਓ, ਕੁਛ ਨਾ ਦਿਓ, ਹਨਾ, ਘੱਟੋ ਘੱਟ ਪਾਣੀ ਪਿਆ ਦਿਓ ਬੰਦੇ ਨੂੰ।
ਹਾਂਜੀ ਹਾਂਜੀ
ਉਹ ਇੱਕ ਆਸ ਹੁੰਦੀ ਹੈ ਬਾਈ, ਕਿਉਂਕਿ ਉਹ ਬੰਦਾ ਨਾ ਜਦੋਂ ਹੁਣ ਆਪਾਂ ਮਾੜਾ ਜਿਹਾ ਗਰਮੀ 'ਚ ਚੱਲ ਜਾਈਏ ਨਾ ਯਾਰ, ਆਪਣਾ ਗਲ ਸੁੱਕ ਜਾਂਦਾ, ਆਪਣਾ ਦਿਲ ਕਰਦਾ ਵੀ ਪਾਣੀ ਵੀ ਆਪਣੇ ਉੱਪਰ ਡੋਲ ਲਈਏ।
ਬਿਲਕੁਲ। ਹਾਂਜੀ ਹਾਂਜੀ ਪਾਣੀ ਤਾਂ ਭਾਜੀ ਇੰਨਾ ਪੀਤਾ ਜਾਂਦਾ ਕਿ ਬਸ ਤੁਸੀਂ ਪੁੱਛੋ ਨਾ, ਇੱਕ ਔਡਰ ਦਿੰਦੇ ਨਾਲ ਹੀ ਬੋਤਲ ਅੰਦਰ ਹੀ ਜਾਂਦੀ ਪਾਣੀ ਦੀ।
ਹੂੰ ਭਾਜੀ ਕਦੇ ਐਵੇਂ ਹੋਇਆ ਵੀ ਬੋਤਲ ਨਹੀਂ ਹੋਏ ਹੋਏ ਕਸਟਮਰ ਤੋਂ ਕਿਹਾ ਹੋਇਆ ਯਾਰ ਕਸਟਮਰ ਭਾਜੀ ਪਾਣੀ ਪਿਆ?
ਹੁੰਦਾ ਹੁੰਦਾ।
ਹੂੰ
ਫਿਰ ਮਤਲਬ ਕਸਟਮਰ ਨੂੰ ਨਹੀਂ ਆਪਾਂ ਕਹੀਦਾ ਕਿ ਪਾਣੀ ਪਿਲਾ ਦਿਓ, ਐਵੇਂ ਕਹੀਏ।
ਕਿਉਂ?
ਵੈਸੇ ਹੀ ਚੰਗਾ ਨਹੀਂ ਲੱਗਦਾ, ਦਿਲ ਜਿਹਾ ਨਹੀਂ ਕਰਦਾ।
ਹੂੰ
ਇਹ ਹੁੰਦਾ ਕਿ ਰਸਤੇ 'ਚ ਕਿਤੇ ਹੈ ਨਾ ਲੱਗੇ ਹੁੰਦੇ ਰੈਬਰ ਵਗੈਰਾ ਅਤੇ ਆਪਾਂ ਉੱਥੋਂ ਪੀ ਲਈਦਾ ਪਾਣੀ।
ਵੈਸੇ ਹੋਣਾ ਚਾਹੀਦਾ ਨਾ ਭਾਜੀ ਯਾਰ, ਕਸਟਮਰ ਵੀ ਸਾਨੂੰ ਪਾਣੀ ਕਹੇ ਸੀ, ਕਿਉਂਕਿ ਇੱਥੋਂ ਆਪਣੀ ਇਨਸਾਨੀਅਤ ਵੀ ਪਤਾ ਹੁੰਦੀ ਹੈ ਬਾਈ, ਹੈਨਾ।
ਉੱਦਾਂ ਭਾਜੀ ਪੁੱਛ ਲੈਂਦੇ ਨੇ ਹੁਣ। ਹਾਂਜੀ ਹਾਂਜੀ ਬਿਲਕੁਲ। ਹਾਂਜੀ, ਹੁਣ ਪਰ ਬੋਤਲ ਰੱਖੀ ਹੁੰਦੀ ਆਪਾਂ ਐਵੇਂ ਕਹੀਏ, ਕਿਉਂਕਿ ਬੋਤਲ ਹੋਊਗੀ ਬੰਦਾ ਕਿਤੇ ਵੀ ਪੀ ਸਕਦਾ ਨਾ ਕੱਢ ਕੇ।
ਹੂੰ
ਪਾਣੀ ਭਰ ਲਈਦਾ ਹੁਣ, ਪ ਬੋਤਲ ਖਤਮ ਹੋ ਜਾਏ ਰਸਤੇ 'ਚ ਕਿਤੋਂ ਭਰ ਲਈਦਾ ਜੀ ਆਪਾਂ।
ਭਾਜੀ ਇੱਕ ਚੀਜ਼ ਹੋਰ, ਰਿਸ਼ਤੇਦਾਰਾਂ ਨੂੰ ਮਿਹਣੇ ਬੜੇ ਮਾਰਦੇ ਹੋਣੇ, ਹੈਨਾ? ਕਈ ਰਿਸ਼ਤੇਦਾਰ ਹੁੰਦੇ ਨੇ ਵੀ ਤੁਹਾਡਾ ਮੁੰਡਾ ਕੀ ਕਰ ਰਿਹਾ, ਕੀ ਕਰੂਗਾ, ਹੈਨਾ?
ਹਾਂਜੀ ਬਿਲਕੁਲ।
ਇਹ ਕੋਈ ਕੰਮ ਹੁੰਦਾ ਸਵਿਗੀ ਦਾ?
ਬਿਲਕੁਲ ਬਿਲਕੁਲ।
ਕੰਮ ਹੁੰਦਾ ਕੋਈ?
ਹਾਂਜੀ
ਸਵਿਗੀ ਕਰਾ ਰਹੇ ਹੋ, ਨੌਕਰੀ ਲਵਾ ਲਓ ਇਹਨੂੰ।
ਹਾਂਜੀ।
ਇੱਦਾਂ ਦੀ ਬੜੀ ਚੀਜ਼ਾਂ ਸੁਣਨ ਨੂੰ ਮਿਲਦੀਆਂ ਯਾਰ।
ਮਿਲਦੀਆਂ ਨੇ। ਆਹ ਥੋੜ੍ਹੇ ਦਿਨ ਪਹਿਲਾਂ ਹੀ ਸਾਡੇ ਆਏ ਸੀਗੇ ਰਿਸ਼ਤੇਦਾਰ।
ਹੂੰ
ਚਲੋ ਮੈਨੂੰ ਹੁਣ ਇੰਨਾ ਖਾਸ ਤਾਂ ਸਾਡੇ ਆਉਂਦੇ ਨਹੀਂ ਗੇ ਉਹ। ਉਹ ਕੋਈ ਖਾਸ ਵਜ੍ਹਾ ਸੀਗੀ, ਜਿੱਦਾਂ ਨੋਰਮ ਕੋਈ ਸਾਡੇ ਘਰ ਆਇਆ ਸੀਗਾ ਨਾ ਬਾਹਰੋਂ, ਉਹਨਾਂ ਨੂੰ ਮਿਲਣ ਆਏ ਸੀਗੇ ਉਹ।
ਹੂੰ
ਅਤੇ ਕਹਿੰਦੇ ਕਾਫੀ ਵੱਡੇ ਹੋ ਗਏ ਨਾ ਜਵਾਕ, ਜਿੱਦਾਂ ਸਾਨੂੰ ਕਹਿ ਦਿੰਦੇ ਛੋਟੇ ਹੁੰਦੇ ਦੇਖਿਆ ਹੋਣਾ। ਅਤੇ ਪੁੱਛ ਲੈਂਦੇ, ਜਿੱਦਾਂ ਆਪਾਂ ਖੜ੍ਹੇ ਸੀਗੇ, ਉਹਨਾਂ ਨੇ ਪੁੱਛ ਲਿਆ ਕਿ ਤੂੰ ਕੀ ਕਰਦਾ? ਮੈਂ ਕਿਹਾ ਜੀ ਮੈਂ ਸਵਿਗੀ ਦਾ ਕੰਮ ਕਰਦਾ। ਅਤੇ ਉਹਨਾਂ ਨੇ ਇੱਦਾਂ ਕਿਹਾ ਕਿ ਉਹ ਕੋਈ ਹੋਰ ਕੰਮ ਨਹੀਂ ਲੱਭਿਆ ਤੈਨੂੰ? ਅਤੇ ਫਿਰ ਥੋੜ੍ਹਾ ਅੰਦਰੋਂ ਫੀਲ ਤਾਂ ਹੁੰਦਾ ਵਾ। ਅਤੇ ਪਰ ਫਿਰ ਇਹ ਸੋਚ ਲਈਦਾ ਕਿ ਆਪਾਂ ਕਿਹੜਾ ਵਿਹਲੇ ਬੈਠੇ ਜਾਂ ਨਸ਼ੇ ਕਰਦੇ ਹਾਂ, ਜੇ ਕਿਤੇ ਨਹੀਂ ਕੰਮ ਸੈੱਟ ਹੋਇਆ ਚਲੋ ਇੱਧਰ ਕਰ ਰਹੇ ਹਾਂ ਉਨਾ ਟਾਈਮ, ਪਰ ਵਿਹਲੇ ਤਾਂ ਨਹੀਂ ਬੈਠੇ ਘਰੇ।
ਭਾਜੀ ਇੱਕ ਚੀਜ਼ ਹੋਰ ਨਾ, ਜਿਵੇਂ ਹੁਣ ਤੁਸੀਂ ਕਿਹਾ, ਉਹਨਾਂ ਨੇ ਕਿਹਾ ਤੁਹਾਨੂੰ ਹੈ ਨਾ ਵੀ ਕੰਮ ਕੀ ਕਰਦਾ, ਘੱਟੋ ਘੱਟ ਯਾਰ ਤੁਸੀਂ ਗੱਲ ਵਧੀਆ ਕੀਤੀ ਵੀ ਨਸ਼ੇ ਤਾਂ ਨਹੀਂ ਕਰ ਰਹੇ ਨਾ, ਕੰਮ ਕਰ ਰਹੇ ਆ।
ਹਾਂਜੀ।
ਤੁਸੀਂ ਜਿਹੜਾ ਲੱਖ ਰੁਪਇਆ ਕਮਾਓਗੇ, ਉਦੋਂ ਉਹ ਰਿਸ਼ਤੇਦਾਰ ਨਹੀਂ ਆਣਗੇ ਤੁਹਾਡੇ ਕੋਲ?
ਕੋਈ ਆਉਣ ਭਾਵੇਂ ਨਾ ਆਉਣ, ਸਾਨੂੰ ਕੀ ਆ, ਮੇਰੀ ਮੰਮੀ ਖੁਸ਼ ਹੋਵੇ ਬਸ।
ਮੰਮੀ ਖੁਸ਼ ਹੋਵੇ।
ਹਾਂਜੀ।
ਉਦੋਂ ਤਾਂ ਰਿਸ਼ਤੇਦਾਰਾਂ ਦੇ ਮੂੰਹ ਹੋਣਗੇ ਨਾ ਵੀ ਯਾਰ ਮੁੰਡਾ ਲੱਖ ਰੁਪਇਆ ਕਮਾ ਰਿਹਾ ਯਾਰ।
ਹੁਣ ਤਾਂ ਉੱਦਾਂ ਮੈਂ ਵੀਡੀਓ ਵੀ ਪਾਉਂਦਾ ਵਾਂ ਅਤੇ ਉੱਦਾਂ ਹੁਣ ਕਈ ਦੇਖਦੇ ਨੇ ਵੀਡੀਓ, ਨਹੀਂ ਕਹਿੰਦੇ ਉਹ ਵੱਖਰੀ ਗੱਲ ਆ।
ਹੂੰ ਉਹ ਅੰਦਰੋਂ ਪਤਾ ਹੈ ਨਾ ਅਸੀਂ ਉਹ ਗੱਲ ਕਹੀ ਸੀਗੀ।
ਵੀਡੀਓ ਉਹਨਾਂ ਨੇ ਦੇਖੀ ਆ ਵੀ ਕਹਾਂ ਵੀ ਭਾਜੀ ਇੱਕ ਦੋ ਨੇ ਹੁਣ ਦੇਖੀ ਜ਼ਰੂਰ ਸੀ ਵੀਡੀਓ ਅਤੇ ਕਈ ਤਾਂ ਐਪਰੀਸ਼ੀਏਟ ਕਰਦੇ ਨੇ, ਪਰ ਕਈ ਹੁਣ ਤੁਹਾਨੂੰ ਪਤਾ ਨਾ ਅਗਲੇ ਸੋਚਦੇ ਨੇ।
ਹਾਂ, ਦੇਖ ਕੇ ਜਰਦੇ ਨਹੀਂ।
ਹਾਂਜੀ, ਪਰ ਕੋਈ ਨਹੀਂ, ਹੁਣ ਦਿੱਖਦਾ ਤਾਂ ਹੈਗਾ ਹੀ ਆ, ਪਰ ਕੋਈ ਚੱਕਰ ਨਹੀਂ।
ਹੂੰ ਭਾਜੀ, ਜੋ ਲੱਖ ਰੁਪਏ ਵਾਲਾ ਤੁਹਾਡਾ ਕੰਪਲੀਟ ਹੁੰਦਾ ਚੈਨਲ, ਤੁਸੀਂ ਕਿੰਨੇ ਵੱਡਾ ਚੈਨਲ ਚੱਕੋਗੇ ਫਿਰ?
ਹਾਂਜੀ। ਕਿੰਨਾ ਚੈਲੰਜ?
ਹੂੰ
ਫਿਰ ਭਾਜੀ ਕੋਈ ਹੋਰ ਦੇਖਾਂਗੇ, ਹਜੇ ਸੋਚਿਆ ਨਹੀਂ ਹੈਗਾ ਐਵੇਂ ਕਵਾਂ।
ਹੂੰ
ਹੁਣ ਤੀਹ ਦਿਨ ਪਏ ਨੇ, ਸੋਚਦੇ ਆ।
ਸੋਚਦੇ ਪਏ।
ਹਾਂਜੀ।
ਅੱਛਾ ਭਾਜੀ, ਜਾਂਦੇ ਜਾਂਦੇ ਸਾਡੇ ਫੈਨ ਜਾਂ ਫਿਰ ਵਿਊਜ਼ਰ ਨੂੰ ਕੀ ਕਹਿਣਾ ਚਾਹੋਗੇ? ਜਿਹੜੇ ਹੋਰ ਨੌਜਵਾਨ ਵੀਰ ਨੇ ਉਹਨਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਭਾਜੀ ਮੈਂ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਮਤਲਬ ਘਰੇ ਵਿਹਲੇ ਨਾ ਬੈਠੋ, ਕੰਮ ਕਾਰ ਕਰੋ, ਕੋਈ ਵੀ ਕਰੋ, ਭਾਵੇਂ ਦਿਹਾੜੀ ਕਰ ਲਓ, ਭਾਵੇਂ ਕੋਈ ਵੀ ਕੰਮ ਕਰੋ, ਭਾਵੇਂ ਕਿਤੇ ਨੌਕਰੀ 'ਤੇ ਲੱਗੋ, ਪਰ ਕੰਮ ਕਰੋ, ਵਿਹਲੇ ਨਾ ਬੈਠੋ। ਕਿਉਂਕਿ ਵਿਹਲੇ ਬਹਿਣ ਵਾਲਾ ਬੰਦਾ ਗਲਤ ਕੰਮਾਂ 'ਚ ਪੈ ਜਾਂਦਾ ਹੁੰਦਾ ਜੀ, ਕਿਉਂਕਿ ਫਿਰਦਾ ਰਹਿੰਦਾ ਇੱਧਰ ਉੱਧਰ, ਘਰਦਿਆਂ ਦੇ ਪੈਸੇ ਵੇਸਟ ਹੁੰਦੇ ਨੇ।
ਹੂੰ
ਜਾਂ ਤਾਂ ਜੇ ਤੁਸੀਂ ਆਪਣਾ ਘੁੰਮਣਾ ਫਿਰਨਾ ਵੀ ਆ, ਆਪਣੇ ਪੈਸੇ ਕਮਾਓ ਅਤੇ ਆਪਣੇ ਪੈਸਿਆਂ 'ਤੇ ਘੁੰਮੋ, ਕਿਉਂਕਿ ਘਰ ਦੇ ਵੀ ਹੈ ਨਾ, ਘਰਦਿਆਂ ਨੂੰ ਸਗੋਂ ਸਪੋਰਟ ਕਰੋ ਤੁਸੀਂ ਹੁਣ।
ਨਹੀਂ ਤਾਂ ਲੱਖ ਰੁਪਇਆ ਤੁਸੀਂ ਵੀ ਕਮਾ ਸਕਦੇ ਹੋ ਜਿਵੇਂ ਬਾਈ ਕਮਾ ਰਿਹਾ। ਮਿਹਨਤ ਆ, ਮਿਹਨਤ ਦਾ ਫਲ ਮਿਲਦਾ ਜ਼ਰੂਰ ਆ। ਕਿਉਂ ਬਾਈ?
ਹਾਂਜੀ ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਵੀਰੇ। ਸੋ ਇਹ ਸਾਡੇ ਨਾਲ ਇੱਕ ਮਿੰਟ ਦੁਬਾਰਾ ਤੋਂ, ਠੀਕ ਆ। ਸੋ ਬਹੁਤ ਬਹੁਤ ਧੰਨਵਾਦ ਵੀਰੇ। ਸੋ ਇਹ ਸਾਡੇ ਨਾਲ ਸਾਹਿਲ ਮਹਿਰਾ, ਫੇਰ ਲੈ ਕੇ ਆਵਾਂਗੇ ਇਹ ਜਿਹੇ ਸਿਤਾਰਿਆਂ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।